ਕੁਝ ਦਾਨ ਪੁੰਨ ਕਰਨ ਵਾਲੇ ਲੋਕ ਇਹ ਸੋਚਦੇ ਨੇ ਕਿ ਅਸੀਂ ਪੈਸੇ ਨਾਲ, ਮਾਇਆ ਨਾਲ, ਦੌਲਤਾਂ ਨਾਲ ਉਸ ਪਰਮਾਤਮਾ ਦਾ ਪ੍ਰੇਮ ਖਰੀਦ ਲਵਾਂਗੇ, ਪਰ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਸਮਝਾਉਂਦੇ ਆ ਕਿ ਇਸ ਤਰ੍ਹਾਂ ਕਦੇ ਨਹੀਂ ਹੋ ਸਕਦਾ, ਕਿਉਂਕਿ ਰਾਵਣ ਦੇ ਕੋਲ ਵੀ ਸੋਨੇ ਦੀ ਲੰਕਾ ਸੀ, ਜਿਸ ਨੇ ਸ਼ਿਵਜੀ ਭਗਵਾਨ ਨੂੰ ਖੁਸ਼ ਕਰਨ ਲਈ, ਆਪਣੇ ਇਸ਼ਟ ਨੂੰ ਖੁਸ਼ ਕਰਨ ਲਈ ਇੱਕ ਨਹੀਂ, ਦੋ ਨਹੀਂ, ਬਲਕਿ 11 ਵਾਰ ਆਪਣਾ ਸਿਰ ਕੱਟਿਆ। ਉਹ ਸੋਨਾ ਵੀ ਦੇ ਸਕਦਾ ਸੀ, ਕਿਉਂਕਿ ਰਾਵਣ ਕੋਲ ਕੋਈ ਕੰਗਾਲ ਨਹੀਂ ਥੋੜ੍ਹਾ ਸੀ। ਗੁਰੂ ਸਾਹਿਬ ਜੀ ਬਾਣੀ ਵਿੱਚ ਫਰਮਾਉਂਦੇ ਨੇ, ਜੰਮਣ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹੀਂ ਜਿਨ ਸਿਰ ਦੀਨੇ ਕਾਟ। ਯਾਨੀ ਕਿ ਰਾਵਣ ਨੇ ਵੀ ਆਪਣੇ ਭਗਵਾਨ ਨੂੰ ਸੀਸ ਚੜ੍ਹਾਏ ਹਨ, ਇਸ ਤਰ੍ਹਾਂ ਗੁਰੂ ਸਾਹਿਬ ਨੂੰ ਵੀ ਸੀਸ ਚੜ੍ਹਾਉਣਾ ਪਵੇਗਾ। ਗੁਰੂ ਸਾਹਿਬ ਨੂੰ ਪੈਸਿਆਂ ਨਾਲ ਨਹੀਂ ਖਰੀਦਿਆ ਜਾ ਸਕਦਾ। ਇਹ ਪੈਸੇ ਤੇ ਸੋਨੇ ਨਾਲ ਹਰੀ ਦੇ ਨਾਮ ਦਾ ਪ੍ਰੇਮ ਨਹੀਂ ਮਿਲ ਸਕਦਾ।